ਰੈਡੀ। ਮੇਰੇ ਇੱਕ ਬਚਪਨ ਦਾ ਦੋਸਤ ਹੈ ਡੰਡੀ। ਉਸ ਦਾ ਜੀਜਾ ਬੜੀ ਚੀਜ਼ ਹੈ, ਜਿਸ ਕਰਕੇ ਅਸੀਂ ਜਦੋਂ ਵੀ ਮਿਲਦੇ ਹਾਂ ਉਸ ਦੇ ਜੀਜਾ ਜੀ ਬਾਰੇ ਗੱਲ ਜ਼ਰੂਰ ਹੁੰਦੀ ਹੈ ਡੰਡੀ। ਇੱਕ ਵਾਰੀ ਅਸੀਂ ਇੱਕ ਫੰਕਸ਼ਨ ਉੱਤੇ ਇਕੱਠੇ ਹੋਏ। ਮੈਂ ਪੁੱਛਿਆ, ਹੋਰ ਜੀਜਾ ਜੀ ਠੀਕ ਹੈ ਡੰਡੀ। ਜੀਜੇ ਬਾਰੇ ਨਾ ਪੁੱਛ ਯਾਰ, ਉਹਨੇ ਮੂੰਹ ਜਿਹਾ ਬਣਾ ਕੇ ਕਿਹਾ ਡੰਡੀ। ਕੀ ਗੱਲ ਹੋਈ? ਮੈਂ ਹੈਰਾਨੀ ਨਾਲ ਪੁੱਛਿਆ ਡੰਡੀ। ਹੋਣਾ ਕੀ ਹੈ ਯਾਰ, ਪਿੱਛੇ ਜੋ ਐਤਵਾਰ ਦਾ ਦਿਨ ਸੀ ਡੰਡੀ। ਧੁੱਪ ਵੀ ਪੂਰੀ ਨਿਕਲੀ ਸੀ ਡੰਡੀ। ਅਸੀਂ ਤਿੰਨੇ ਭਰਾ ਅਤੇ ਪਾਪਾ ਜੀ ਵਿਹੜੇ ਵਿੱਚ ਬੈਠੇ ਸੀ ਡੰਡੀ। ਆਪਣਾ ਘਰ ਬਾਹਰ-ਬਾਹਰ ਹੋਣ ਕਰਕੇ ਦੂਰੋਂ ਆਉਂਦਾ ਬੰਦਾ ਨਜ਼ਰ ਆ ਜਾਂਦਾ ਹੈ ਡੰਡੀ। ਇੰਨੇ ਨੂੰ ਛੋਟਾ ਕਹਿੰਦਾ, ਵੀਰ ਐਵੇਂ ਨੀ ਲੱਗਦਾ ਜਿਵੇਂ ਸਾਹਮਣੇ ਜੀਜਾ ਜੀ ਆ ਰਹੇ ਹਨ ਡੰਡੀ। ਅਸੀਂ ਵੀ ਨਜ਼ਰ ਮਾਰੀ, ਸੱਚੀਂ ਜੀਜਾ ਜੀ ਸੀ ਡੰਡੀ। ਜੀਜਾ ਜੀ ਥੋੜ੍ਹੇ ਨੇੜੇ ਆਏ ਤਾਂ ਮੇਰੀ ਨਜ਼ਰ ਹੱਥ ਵਿੱਚ ਫੜੇ ਮਠਿਆਈ ਦੇ ਡੱਬੇ ਉੱਤੇ ਪਈ ਡੰਡੀ। ਬਈ ਸੱਚ ਜਾਣੀਂ, ਡੱਬਾ ਵੇਖ ਕੇ ਮੇਰਾ ਤਾਂ ਰੰਗ ਉੱਡ ਗਿਆ ਡੰਡੀ। ਰੰਗ ਉੱਡ ਗਿਆ, ਪਰ ਡੱਬਾ ਵੇਖ ਕੇ ਤਾਂ ਯਾਰ ਖੁਸ਼ੀ ਹੋਣੀ ਚਾਹੀਦੀ ਹੈ। ਮੈਂ ਬੜੀ ਹੈਰਾਨੀ ਨਾਲ ਪੁੱਛਿਆ ਡੰਡੀ। ਖੁਸ਼ੀ ਤਾਂ ਹੁੰਦੀ ਹੈ, ਪਰ ਡੱਬਾ ਲਿਆ ਕੌਣ ਰਿਹਾ ਹੈ ਡੰਡੀ। ਇਹ ਵੀ ਤਾਂ ਵੇਖਣਾ ਪੈਂਦਾ, ਉਹਨੇ ਥੋੜ੍ਹਾ ਖਿਝੇ ਨੇ ਕਿਹਾ ਡੰਡੀ। ਅੱਛਾ, ਪਰ ਹੋਇਆ ਕੀ ਡੱਬੇ ਕਰਕੇ ਪ੍ਰਸ਼ਨ ਚਿੰਨ੍ਹ। ਹੋਣਾ ਕੀ ਹੈ ਡੰਡੀ। ਰੈਡੀ। ਅਸੀਂ ਸਤਿ ਸ੍ਰੀ ਅਕਾਲ ਜੀਜਾ ਜੀ, ਸਤਿ ਸ੍ਰੀ ਅਕਾਲ ਜੀਜਾ ਜੀ ਕੀਤੀ ਡੰਡੀ।
ਜੀਜਾ ਨੇ ਆ ਪਾਪਾ ਜੀ ਨੂੰ ਪੈਰੀਂ ਪੈਣਾ ਕੀਤਾ ਡੰਡੀ। ਪਾਪਾ ਜੀ ਮੈਨੂੰ ਕਹਿੰਦੇ, ਜਾ ਮੁੰਡਿਆ, ਉੱਥੋਂ ਕੁਰਸੀ ਲਿਆ, ਪਾਣੀ ਲਿਆ, ਨਾਲੇ ਅੰਦਰ ਚਾਹ ਨੂੰ ਕਹਿ ਜਵਾਈ ਭਾਈ ਆਇਆ ਡੰਡੀ। ਚਾਹ ਪਾਣੀ ਬਾਅਦ ਵਿੱਚ, ਪਹਿਲਾਂ ਮੂੰਹ ਮਿੱਠਾ ਕਰੋ। ਜੀਜੇ ਨੇ ਲੱਡੂਆਂ ਦਾ ਡੱਬਾ ਖੋਲ੍ਹ ਕੇ ਅੱਗੇ ਕਰਦੇ ਹੋਏ ਕਿਹਾ ਡੰਡੀ। ਜੀਜਾ ਜੀ, ਇਹ ਮੂੰਹ ਮਿੱਠਾ ਕਿਸ ਖੁਸ਼ੀ ਵਿੱਚ? ਛੋਟੇ ਨੇ ਪੁੱਛਿਆ ਡੰਡੀ। ਪੁੱਛੋ ਨਾ, ਪਹਿਲਾਂ ਲੱਡੂ ਛਕੋ ਡੰਡੀ। ਅਸੀਂ ਇੱਕ ਇੱਕ ਲੱਡੂ ਚੁੱਕ ਕੇ ਮੂੰਹ ਵਿੱਚ ਪਾ ਲਿਆ ਅਤੇ ਪਾਪਾ ਜੀ ਕਹਿੰਦੇ, ਪੁੱਤ ਹੁਣ ਤਾਂ ਦੱਸ ਦੇ ਇਹ ਲੱਡੂ ਕਿਸ ਖੁਸ਼ੀ ਵਿੱਚ ਪ੍ਰਸ਼ਨ ਚਿੰਨ੍ਹ, ਕਿਉਂਕਿ ਸਾਡੇ ਨਾਲ ਇਸ ਤਰ੍ਹਾਂ ਪਹਿਲਾਂ ਵੀ ਹੋ ਚੁੱਕੀ ਸੀ ਡੰਡੀ। ਪਾਪਾ ਜੀ, ਆਪਾਂ ਪਲਾਟ ਲੈ ਲਿਆ ਡੰਡੀ। ਫਿਰ ਤਾਂ ਭਾਈ ਮੁਬਾਰਕਾਂ, ਅਤੇ ਕਿੰਨੇ ਵਿੱਚ ਲਿਆ? ਪਾਪਾ ਜੀ ਨੇ ਪੁੱਛਿਆ ਡੰਡੀ। ਪਾਪਾ ਜੀ, ਬਾਰਾਂ ਲੱਖ ਵਿੱਚ ਸੌਦਾ ਹੋਇਆ ਅਤੇ ਦੋ ਲੱਖ ਬਿਆਨਾ ਵੀ ਦੇ ਦਿੱਤਾ ਡੰਡੀ। ਅਤੇ ਪੁੱਤ ਬਾਕੀ ਦਾ ਦਸ ਲੱਖ? ਪਾਪਾ ਜੀ ਨੇ ਡਰਦੇ ਜਿਹੇ ਪੁੱਛਿਆ ਡੰਡੀ। ਉਹ ਤਾਂ ਹੁਣ ਤੁਸੀਂ ਕਰੋਗੇ, ਮੇਰੇ ਕੋਲ ਤਾਂ ਦੋ ਲੱਖ ਹੀ ਸੀ ਡੰਡੀ। ਉਹ ਮੈਂ ਬਿਆਨਾ ਦੇ ਦਿੱਤਾ ਡੰਡੀ। ਹੁਣ ਹਾਲ ਇਹ ਸੀ ਅਸੀਂ ਲੱਡੂ ਨੂੰ ਮੂੰਹ ਦੇ ਅੰਦਰ ਧੱਕੀਏ ਅਤੇ ਉਹ ਬਾਹਰ ਨੂੰ ਆਵੇ ਡੰਡੀ। ਥੋੜ੍ਹੀ ਦੇਰ ਅਸੀਂ ਦੋਵੇਂ ਹੀ ਚੁੱਪ ਰਹੇ ਡੰਡੀ। ਫਿਰ ਚੁੱਪੀ ਤੋੜਦੇ ਹੋਏ ਮੇਰਾ ਦੋਸਤ ਮੈਨੂੰ ਪੁੱਛਦਾ, ਫਿਰ।